ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਜੀ? ਤੇ ਸਾਡੇ ਅੱਜ YouTube ਤੇ ਹੋ ਗਏ 20K, ਤੇ ਅਸੀਂ ਅੱਜ ਤੁਹਾਨੂੰ ਛੋਟਾ ਜਿਹਾ ਸਰਪ੍ਰਾਈਜ਼, ਵਾਈਫ ਨੂੰ ਦੱਸਿਆ ਨਹੀਂ ਅਸੀਂ, ਮੈਂ ਤੇ ਮੇਰੀ ਬੇਟੀ ਲੈਣ ਚੱਲੇ ਆ ਨਿੱਕਾ ਸਰਪ੍ਰਾਈਜ਼। ਅੱਗੇ ਅੱਗੇ ਸਾਡੀ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਆ ਅੱਗੇ ਅੱਗੇ ਤੁਹਾਨੂੰ ਦੱਸਦੇ ਆ ਵੀ ਕੀ ਸਰਪ੍ਰਾਈਜ਼ ਸਾਡਾ ਹੋਊਗਾ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਅਸੀਂ ਲੈ ਆਏ ਕੇਕ ਤੇ ਦੇਣ ਲੱਗੇ ਹੁਣ ਸਰਪ੍ਰਾਈਜ਼। ਤੇ ਆਹ ਲਓ ਜੀ, ਲਓ ਸਰਪ੍ਰਾਈਜ਼।
ਇਹ ਕੀ ਹੈ? ਹੈਂ?
ਵੇਖੋ, ਕਰੋ ਚੈੱਕ। ਇਹ ਆ ਸਰਪ੍ਰਾਈਜ਼।
ਕੇਕ ਹੈ।
ਅਸੀਂ ਪਤਾ ਨਹੀਂ ਲੱਗਣ ਦਿੱਤਾ, ਬੈਠੇ ਬੈਠੇ ਨੇ ਸਕੀਮ ਬਣਾ ਲਈ ਮੈਂ ਤਾਂ ਮੇਰੇ ਪੁੱਤ ਨੇ।
ਖੋਲਾਂ?
ਖੋਲੋ।
ਇੱਧਰੋਂ ਖੁੱਲੂਗਾ। ਗਿਫਟ ਪੈਕ ਕੀਤਾ ਹੁੰਦਾ। ਖੁਸ਼ੀ, ਬੰਦ ਕਰ ਲਾ ਮਾੜਾ।
ਲਓ ਜੀ, ਸਰਪ੍ਰਾਈਜ਼। ਇਹ ਆ ਸਰਪ੍ਰਾਈਜ਼।
ਹਾਏ ਰੱਬਾ।
ਲਓ ਜੀ, ਸਹੀ ਹੈ।
Thank you, ਧੰਨਵਾਦ ਬਹੁਤ ਬਹੁਤ।
Welcome.
ਖੁਸ਼ੀ, ਤੇਰਾ ਵੀ।
ਚਲੋ ਕੈਂਡਲ ਲਾਓ।
ਚਲੋ ਹੁਣ ਆਪਾਂ
ਸੋਚਿਆ ਨਹੀਂ ਸੀ ਨਾ ਕਦੇ ਇੰਨਾ 20K ਦਾ ਕੇਕ ਕੱਟਾਂਗੇ YouTube ਦਾ। ਤੇ ਪਹਿਲੋਂ ਮੈਂ ਕੇਕ ਕੱਟਣ ਤੋਂ ਪਹਿਲੋਂ ਮੈਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਜ਼ਿਆਦਾ ਕਿ ਮੇਰੀ YouTube ਦੀ ਫੈਮਿਲੀ ਬਣ ਚੁੱਕੇ ਹੈਗੇ ਤੇ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਮਤਲਬ ਕਿ ਮੇਰੇ 20K ਹੋ ਗਏ ਆ ਅੱਜ। ਤੇ 20K subscriber ਜਿਹੜੇ ਤੁਸੀਂ ਮੇਰੇ ਕੰਪਲੀਟ ਕਰਤੇ ਹੈਗੇ, ਇੰਨੇ ਵੱਡੇ ਸਬਸਕ੍ਰਾਈਬਰ, ਉਹ ਵੀ ਸਿਰਫ ਓਨਲੀ 2 ਮਹੀਨਿਆਂ ਦੇ ਵਿੱਚ ਵਿੱਚ ਮੈਂ ਜਿਹੜੇ ਹੈਗੇ 20K subscriber ਆਪਣੇ ਪੂਰੇ ਕੀਤੇ ਆ। ਤੇ
ਬਾਕੀ ਬਹੁਤ ਬਹੁਤ ਧੰਨਵਾਦ।
ਸਮਝ ਤੋਂ ਬਾਹਰ ਹੈ।
ਕਿਉਂਕਿ ਜਿਹੜਾ YouTube ਤੇ ਸਾਰੀ ਫੈਮਿਲੀ ਜੁੜੀ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਹਾਂ, ਉਹ ਤਾਂ ਧੰਨਵਾਦ ਪਹਿਲੋਂ ਉਹਨਾਂ ਦਾ ਤਾਂ, ਕਿਉਂਕਿ ਜੇ ਉਹ YouTube ਦੀ ਮੇਰੀ ਫੈਮਿਲੀ ਨਾ ਹੁੰਦੀ, YouTube ਦੇ ਭੈਣ ਭਰਾ ਨਾ ਹੁੰਦੇ, ਤੇ ਅੱਜ ਮੈਂ ਇੱਥੇ ਨਹੀਂ ਹੋਣਾ ਸੀਗਾ ਸ਼ਾਇਦ। ਤੇ ਸੋਚਿਆ ਨਹੀਂ ਸੀ ਵੀ ਕਦੇ ਇੰਨੀ ਜਲਦੀ ਇੰਨੀ ਆਪਾਂ ਉੱਪਰ ਤੱਕ ਪਹੁੰਚ ਜਾਂਗੇ।
ਤੇ ਬਾਕੀ ਮਹਾਰਾਜ ਦੀ ਕਿਰਪਾ ਚਾਹੀਦੀ ਬਾਬੇ ਦੀ, ਗਾਂਹ ਗਾਂਹ ਤੁਹਾਨੂੰ ਹੋਰ ਅੱਗੇ ਅੱਗੇ ਵਧੀਆ ਵਿਖਾਉਂਦੇ ਰਵਾਂਗੇ। ਤੇ
ਬਸ ਇਹ ਹੈ ਕਿ ਐਵੇਂ ਹੀ ਜਿਵੇਂ ਮੇਰੀਆਂ ਪਹਿਲੋਂ ਵਾਲੀਆਂ ਵੀਡੀਓਜ਼ ਨੂੰ ਪਿਆਰ ਦਿੱਤਾ, ਇਦਾਂ ਹੀ ਪਲੀਜ਼ ਸਾਰੇ ਜਣੇ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ ਤੇ ਆਪਣਾ ਜਿਹੜਾ ਚੈਨਲ ਹੈ ਇਸ ਨੂੰ ਇਸ ਤੋਂ ਵੀ ਅੱਗੇ ਲੈ ਕੇ ਜਾਓ। ਤੇ ਬਾਕੀ ਹੁਣ ਆਪਾਂ ਫਿਰ ਕਰ ਲਈਏ ਹੁਣ ਕੇਕ ਕਟਿੰਗ। ਇਹਨਾਂ ਨੇ ਇੰਨੀ ਮਿਹਨਤ ਕੀਤੀ ਹੈ, ਇੰਨੀ ਗਰਮੀ ਦੇ ਵਿੱਚ ਜਾ ਕੇ ਸਪੈਸ਼ਲੀ ਲੈ ਕੇ ਆਏ ਆ, ਦੁਪਹਿਰ ਦੇ 2:30-3 ਵਜੇ ਗਰਮੀ ਦੇ ਵਿੱਚ ਗਏ ਆ, ਕੇਕ ਲੈ ਕੇ ਆਏ ਆ, ਕਿਉਂਕਿ ਅੱਜ ਹੀ ਜਿਹੜੇ ਆਪਣੇ ਆ 20K subscriber ਪੂਰੇ ਹੋਏ ਸੀਗੇ।
ਗਰਮੀ ਬਹੁਤ।
ਤੇ ਮੈਨੂੰ ਵੈਸੇ ਦੱਸ ਗਿਆ ਨਹੀਂ ਸੀਗਾ ਵੀ ਅਸੀਂ ਕੇਕ ਲੈਣ ਚੱਲੇ ਆਂਗੇ। ਤੇ ਚਲੋ ਫਿਰ ਕਰਦੇ ਆ ਕੇਕ ਤੇ ਕਰਦੇ ਆ ਕਟਿੰਗ ਤੇ ਨਾਲ ਨਾਲ ਆਜੋ ਫਿਰ ਇੱਧਰ।
ਚਲੋ।
ਹਾਂਜੀ, ਉਸ ਤੋਂ ਬਾਅਦ ਆਪਾਂ ਕੀਤਾ ਕੇਕ ਕੱਟ ਤੇ ਇਹਦੇ ਵਿੱਚ ਆਪਾਂ ਜਿਹੜੀ ਇੰਸਟਾ ਤੇ ਮੈਂ ਵੀਡੀਓਜ਼ ਪਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਜਾ ਕੇ। ਤੇ ਕੇਕ ਕੱਟ ਕਰਨ ਤੋਂ ਬਾਅਦ ਆਪਾਂ ਕੀਤਾ ਇੱਕ ਦੂਜੇ ਦਾ ਮੂੰਹ ਮਿੱਠਾ ਤੇ ਬਹੁਤ ਵਧੀਆ ਲੱਗਿਆ ਅੱਜ 20K ਦਾ ਕੇਕ ਕਟਿੰਗ ਕਰਕੇ। ਤੇ ਤੁਸੀਂ ਦੇਖ ਸਕਦੇ ਹੋ ਸਾਡੇ ਚਿਹਰੇ ਤੇ ਖੁਸ਼ੀ ਬਹੁਤ ਜ਼ਿਆਦਾ ਹੈ ਕਿ ਤੇ ਬਸ ਬਿਆਨ ਨਹੀਂ ਕਰ ਸਕਦੇ ਕਿ ਇੰਨਾ ਕੁ ਵਧੀਆ ਲੱਗਾ ਮੈਨੂੰ। ਸਰਪ੍ਰਾਈਜ਼ ਇਹਨਾਂ ਨੇ ਦਿੱਤਾ ਤੇ ਮੈਨੂੰ ਬਹੁਤ ਵਧੀਆ ਲੱਗਾ। ਤੇ ਬਾਕੀ ਪਲੀਜ਼ ਇੱਦਾਂ ਹੀ ਵੀਡੀਓ ਨਾਲ ਪਿਆਰ ਕਰਦੇ ਰਹੋ ਤੇ ਇੱਦਾਂ ਹੀ ਆਪਣਾ ਜਿਹੜਾ ਪਿਆਰ ਆ ਉਹ ਬਣਾਈ ਰੱਖਿਓ। ਆਪਾਂ ਜਿਹੜਾ ਇਹਨਾਂ ਨੇ ਸਰਪ੍ਰਾਈਜ਼ ਦਿੱਤਾ ਮੈਨੂੰ ਬਹੁਤ ਵਧੀਆ ਸੀਗਾ। ਤੇ ਆਪਾਂ ਕੀਤਾ ਕੇਕ ਕਟਿੰਗ 20K ਦਾ। ਤੇ ਹੁਣ ਆਪਾਂ ਲੱਗੇ ਸੀਗੇ ਬਸ ਖਾਣ ਪੀਣ ਵਾਸਤੇ, ਥੋੜਾ ਜਿਹਾ ਸਮਾਨ ਲੈ ਕੇ ਆਏ ਸੀ, ਬਟ ਅਸੀਂ ਇਹ ਜਿਹੜੀ ਕੇਕ ਕਟਿੰਗ ਕੀਤਾ ਆਪਾਂ ਘਰ ਦੇ ਘਰਦਿਆਂ ਨੇ ਕੀਤਾ ਹੈਗਾ। ਤੇ ਹੁਣ ਆਪਾਂ ਲੱਗੇ ਸੀਗੇ ਬਸ ਖਾਣ ਪੀਣ ਤੇ ਕੇਕ। ਆਓ ਤੁਸੀਂ ਵੀ ਇੰਜੋਏ ਕਰ ਲਓ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਕਮੈਂਟ ਕਰਕੇ ਦੱਸਿਓ ਕਿ ਅੱਜ ਦਾ ਜਿਹੜਾ ਇਹਨਾਂ ਨੇ ਮੈਨੂੰ ਸਰਪ੍ਰਾਈਜ਼ ਦਿੱਤਾ ਉਹ ਤੁਹਾਨੂੰ ਕਿੱਦਾਂ ਲੱਗਾ। ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼, ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਕਿ ਸਾਡੀਆਂ ਵੀਡੀਓਜ਼ ਕਿੱਦਾਂ ਲੱਗਦੀਆਂ ਹੈਗੀਆਂ ਜਾਂ ਅਸੀਂ ਤੁਹਾਨੂੰ ਕਿੱਦਾਂ ਦੇ ਲੱਗਦੇ ਹੈਗੇ। ਤੇ ਬਾਕੀ ਕਰਦੇ ਹੁਣ ਅੱਗੇ ਅੱਗੇ ਪਾਰਟੀ ਅਸੀਂ ਤਾਂ ਇੰਜੋਏ, ਤੇ ਤੁਸੀਂ ਵੀ ਆ ਜਾਓ ਜੇਕਰ ਕੁਛ ਵੀ ਖਾਣਾ ਹੈ ਪਲੀਜ਼। ਤੇ ਬਾਕੀ ਆਪਣਾ ਇੰਸਟਾ ਦਾ ਪੇਜ ਹੈ ਫਰੀਦ ਪੰਜਾਬੀ ਬੁਟੀਕ ਦੇ ਨਾਮ ਤੇ, ਉੱਥੇ ਜਾ ਕੇ ਜਲਦੀ ਜਲਦੀ ਉਹਨੂੰ ਫੋਲੋ ਕਰ ਲਓ। ਤੇ ਨਾਲ ਨਾਲ ਆਪਣਾ ਚੈਨਲ ਹੈ ਮਿਸਟਰ ਐਂਡ ਮਿਸਿਸ ਵਿਰਕ 04, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਓਕੇ ਜੀ, ਬਹੁਤ ਬਹੁਤ ਧੰਨਵਾਦ ਦੁਬਾਰਾ ਤੋਂ ਫੇਰ 20K ਕਰਨ ਵਾਸਤੇ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।